ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ, ਹੁਣੇ ਹੁਣੇ ਉੜਦੇ ਜਹਾਜ਼ 'ਚ ਵਾਪਰੀ ਵੱਡੀ ਘਟਨਾ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਸਿਡਨੀ ਤੋਂ ਨਿਊਜ਼ੀਲੈਂਡ ਦੇ ਆਕਲੈਂਡ ਜਾ ਰਹੇ ਚਿੱਲੀ ਦੇ ਇੱਕ ਜਹਾਜ਼ 'ਤੇ ਸੋਮਵਾਰ ਨੂੰ ਇੱਕ ਤੇਜ਼ ਝਟਕਾ ਲੱਗਣ ਕਰਕੇ ਘੱਟੋ ਘੱਟ ਪੰਜਾਹ ਲੋਕ ਜ਼ਖਮੀ ਹੋ ਗਏ। L A T A M Airlines ਨੇ ਇੱਕ ਬਿਆਨ ਵਿੱਚ ਕਿਹਾ ਕਿ ਉਡਾਨ ਦੌਰਾਨ ਇੱਕ ਤਕਨੀਕੀ ਘਟਨਾ ਹੋਈ, ਜਿਸ ਕਰਕੇ ਇੱਕ ਮਜ਼ਬੂਤ ਝਟਕਾ ਲੱਗਾ। ਇਸ ਬਾਰੇ ਵਿਸਤਾਰ ਨਾਲ ਨਹੀਂ ਦੱਸਿਆ ਗਿਆ ਕਿ ਅਸਲ 'ਚ ਕੀ ਹੋਇਆ। ਜਦੋਂ ਜਹਾਜ਼ ਆਕਲੈਂਡ ਪਹੁੰਚਿਆ ਤਾਂ ਮੁਸਾਫਰਾਂ ਨੂੰ ਪੈਰਾਮੈਡੀਕਲ ਸਟਾਫ ਤੇ ਦਸ ਤੋਂ ਵੱਧ ਐਮਰਜੈਂਸੀ ਗੱਡੀਆਂ 'ਚ ਬਿਠਾਇਆ ਗਿਆ। ਐਂਬੂਲੈਂਸ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਕਰੀਬ ਪੰਜਾਹ ਲੋਕਾਂ ਦਾ ਮੌਕੇ 'ਤੇ ਇਲਾਜ ਕੀਤਾ ਗਿਆ, ਜਿਨ੍ਹਾਂ 'ਚੋਂ ਜ਼ਿਆਦਾਤਰ ਨੂੰ ਹਲਕਾ ਹਲਕੀਆਂ ਸੱਟਾਂ ਲੱਗੀਆਂ। ਇਹਨਾਂ 'ਚੋਂ ਤੇਰਾਂ ਨੂੰ ਹਸਪਤਾਲ ਲਿਜਾਇਆ ਗਿਆ। ਇੱਕ ਮਰੀਜ਼ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੁਸਾਫਰਾਂ ਨੇ ਕਿਹਾ ਕਿ ਜਦੋਂ ਬਹੁਤ ਸਾਰੇ ਲੋਕਾਂ ਨੇ ਸੀਟ ਬੈਲਟ ਨਹੀਂ ਪਹਿਨੀ ਹੋਈ ਸੀ ਤਾਂ ਫਲਾਈਟ ਐਲ ਏ ਅੱਠ ਸੌ ਅਚਾਨਕ ਡਿੱਗਣ ਲੱਗ ਪਈ ਤੇ ਬੋਇੰਗ ਸੱਤ ਸੌ ਸਤਾਸੀ ਨੌ ਡ੍ਰੀਮਲਾਈਨਰ ਨਿਰਧਾਰਤ ਸਮੇਂ ਅਨੁਸਾਰ ਆਕਲੈਂਡ ਹਵਾਈ ਅੱਡੇ 'ਤੇ ਉਤਰਿਆ ਤੇ ਚਿੱਲੀ ਦੇ ਸੈਂਟੀਆਗੋ ਜਾਣ ਲਈ ਤਿਆਰ ਸੀ ਤੇ ਉਸ ਨਾਲ ਇਹ ਵੱਡੀ ਘਟਨਾ ਵਾਪਰੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।